ਮਾਂ ਜੋ ਬੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਬੜੀ ਸ਼ਕਤੀ ਤੇ ਸਰਗਰਮੀ ਨਾਲ ਜਿਹੜੇ ਗੈਂਗਸਟਰ ਕਿਸਮ ਦੇ ਵਿਅਕਤੀ ਨੇ ਉਹਨਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮਹਿੰਮ ਚਲਉਂਦੀ ਰਹੀ ਹੈ ਉਸੇ ਮਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰਾਜਪੁਰਾ ਸ਼ਹਿਰ ਦੇ ਇੱਕ ਕਾਫੀ ਨਾਮੀ ਵਪਾਰੀ ਨੂੰ ਇੱਕ ਐਕਸਪੋਰਸ਼ਨ ਤੇ ਥ੍ਰੈਟ ਕਾਲ ਆਈ ਸੀ ਉਹਦੇ ਤੋਂ 50 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਗਈ ਸੀ ਤੇ ਉਹਨੂੰ ਉਹਦੇ ਸਾਰੇ ਪਰਸਨਲ ਡਿਟੇਲ ਦੱਸਦੇ ਹੋਏ ਕਿ ਤੂੰ ਇੱਥੇ ਰਹਿਣਾ ਆ ਇੱਥੇ ਤੇਰਾ ਸ਼ੋਰੂਮ ਆ ਇੱਥੇ ਤੇਰੀ ਦੁਕਾਨ ਆ ਤੇਰੇ ਬੱਚੇ ਇੱਥੇ ਪੜਦੇ ਮਤਲਬ ਪੂਰੀ ਉਹਦੀ ਰੇਕੀ ਕਰਕੇ ਉਹਨੂੰ ਕਾਲ ਕੀਤੀ ਗਈ ਸੀ ਤੇ ਉਹ ਨਾਮੀ ਵਪਾਰੀ ਉਹਦਾ ਅਸੀਂ ਨਾਂ ਗੁਪਤ ਰੱਖਣਾ ਚਾਹਾਂਗੇ ਸਿਕਿਉਰਿਟੀ ਕਰਪਸਮੀ ਤੇ ਉਹਨੂੰ ਬੜਾ ਉਹਦੇ ਨਾਲ ਦਹਿਸ਼ਤ ਸਾਰਾ ਪਰਵਾੜ ਆ ਗਿਆ ਸੀ ਇਹ ਕਾਲ ਬੇਸਿਕਲੀ ਗੋਲਡੀ ਬਰਾੜ ਦੇ ਬੇहद ਨਜ਼ਦੀਕੀ ਗੋਲਡੀ ਰਾਜਪੁਰਾ ਗੋਲਡੀ ਢਿੱਲੋਂ ਜਿਹੜਾ ਰਾਜਪੁਰਾ ਬੇਸ ਬੈਂਗਸਟਰ ਆ ਉਹਨੇ ਕਾਲ ਕੀਤੀ ਸੀ ਤੇ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਅਸੀਂ ਗੋਲਡੀ ਢਿੱਲੋਂ ਗੈਂਗ ਜਿਹੜਾ ਗੋਲਡੀ ਬਰਾੜ ਨਾਲ ਸੰਬੰਧਿਤ ਹੈਗਾ ਹੈ ਉਹਦੇ ਕਾਫੀ ਅਸੀਂ ਗੁਰਗੇ ਗ੍ਰਫਤਾਰ ਕੀਤੇ ਸੀ ਤੇ ਵੱਡੀ ਮਾਤਰਾ ਚੋਂ ਨਾ ਤੋਂ ਅਸਲਾ ਬਰਬੀਰ ਤਬਦੀਦਤ ਸੀ ਇਸ ਵਾਰ ਤਾਂ ਜਦੋਂ 50 ਲੱਖ ਦੀ ਪਰੋਤੀ ਦੀ ਮੰਗਾਈ ਤੇ ਉਹ ਆਪਣੇ ਸਾਰੇ ਸਬੰਧੀਆਂ ਨਾਲ ਕੁਦਰਤੀ ਹੰਦ ਦਾ ਵਪਾਰੀ ਦਾ ਜ਼ਰੂਰ ਕਰਦਾ ਆ ਤੇ ਸਾਰੀ ਜਿਹੜੀ ਬਿਜ਼ਨਸ ਕਮਿਊਨਿਟੀ ਹੈ ਉਹਦੇ ਚ ਬੜਾ ਸਹਿਯੋਗ ਦਾ ਮਾਹੌਲ ਸੀਗਾ ਪਰ ਐਸਪੀ ਡੀ ਯੋਗੇਸ਼ ਸ਼ਰਮਾ ਐਸਪੀ ਸੈਕਟਰੀ ਸਰਫਰਾਜ਼ ਆलम ਡੀਐਸਪੀ ਡੀ ਅਫਤਾਰ ਸਿੰਘ ਇੰਚਾਰਜ ਸਪੈਸ਼ਲ ਸੈੱਲ ਰਾਜਪੂਰਾ ਇੰਸਪੈਕਟਰ ਹੈਰੀ ਐਸਐਚਓ ਸਿਟੀ ਰਾਜਪੂਰਾ ਇਹ ਪਾਬਰਕੀ ਮਾਸੀਂ ਬਣਾ ਕੇ ਇਸ ਸਵਾਰਦਾ ਤੋਂ ਬੜੇ ਟੈਕਨੀਕਲੀ ਕਿਉਂਕਿ ਨੰਬਰ ਵੀ ਬਾਹਰ ਦਾ ਸੀਗਾ ਪ੍ਰੌਕਸੀ ਨੰਬਰ ਸੀਗਾ ਉਹਨੂੰ ਟ੍ਰੇਸ ਕਰਨਾ ਉਹਨੂੰ ਡਿਟੈਕਟ ਕਰਨਾ ਬੜਾ ਇੱਕ ਟੈਕਨੀਕਲੀ ਔਖਾ ਕੰਮ ਹੁੰਦਾ ਹੈ ਪਰ ਉਸ ਨੰਬਰ ਨੂੰ ਟ੍ਰੇਸ ਕਰਕੇ ਤੇ ਇਹ ਸਵਾਰਦਾ ਤੋਂ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ ਉਹ ਅਸੀਂ ਅਰੈਸਟ ਕਰ ਲਏ ਉਹਨਾਂ ਚੋਂ ਇੱਕ ਜਤਿੰਦਰਾ ਹੈਗਾ ਇੱਕ ਨਵਜੋਤ ਲਾਡੀ ਨੀਲਪੁਰ ਪਿੰਡ ਦਾ ਤੇ ਤੀਜਾ ਰahul ਰਾਜਪੁਰੇ ਜੰਦੀ ਦਾ ਇਹ ਤਿੰਨ ਬੰਦੇ ਆਨੇ ਬੁਲ ਡੀਟਲੋਂ ਜਿਹੜਾ ਯੂ ਐਸ ਏ ਬੇਸਡ ਗੈਂਗਸਟਰ ਆ ਉਹਦੇ ਨਾਲ ਰਣ ਕੇ ਉਹਦੇ ਤੋਂ 50 ਲੱਖ ਦੀ ਫਰੋਦੀ ਦੀ ਕਾਲ ਕਰਾਈ ਸੀ ਤੇ ਇਸ ਵਾਰ ਦਾ ਤੋਂ ਪ੍ਰੈਸ ਕਰਨ ਦੇ ਨਾਲ ਹੀ ਇੱਕ ਤੇ ਵਪਾਰੀ ਕਮਿਊਨਿਟੀ ਚ ਬੜਾ ਵਧੀਆ ਮੈਸੇਜ ਗਿਆ ਤੇ ਦੂਜਾ ਗੈਂਗਸਟਰ ਅੰਸਰਾਂ ਤੋਂ ਬੜਾ ਸਖਤ ਮੈਸੇਜ لے ਆਇਆ ਕਿ ਜੇਕਰ ਉਹ ਸੋਚਦੇ ਆ ਕਿ ਪਟਿਆਲਾ ਜ਼ਿਲ੍ਹੇ ਚ ਕੋਈ ਇਹੋ ਜੀ ਐਕਸਟਰੈਕਸ਼ਨ ਦੀ ਜਾਂ ਫਰੋਦੀ ਦੀ ਕਾਲ ਕਰਕੇ ਫਰੋਦੀ ਵਸੂਲਣ ਚ ਕਾਮਯਾਬ ਹੋ ਜਾਣਗੇ ਤੇ ਉਹਦੀ ਕੋਈ ਗੁੰਜਾਇਸ਼ ਨਹੀਂ ਹੈਗੀ ਐਕਸਟੋਰਸ਼ਨ ਕੋਲਾਂ ਪਿੱਛੇ ਪਟਿਆਲਾ ਪੁਲਿਸ ਦਾ ਜ਼ੀਰੋ ਟੋਲਰੈਂਸ ਸਟੈਂਡ ਹੈਗਾ ਹੈ ਕੋਈ ਵੀ ਐਕਸਟੋਰਸ਼ਨ ਕਾਲ ਆਊਗੀ ਅਸੀਂ ਉਹਨੂੰ ਟੈਕਨੀਕਲੀ ਟ੍ਰੇਸ ਵੀ ਕਰਾਂਗੇ ਉਹਦੇ ਚ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਐਕਸਟੋਰਸ਼ਨ ਕਾਲਾਂ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਅਤੇ ਗੈਂਗਸਟਰ ਹੈਗੇ ਆ ਉਹਨਾਂ ਦੇ ਖਿਲਾਫ ਪਹਿਲਾਂ ਵੀ ਕੀਤੀ ਗਈ ਤੇ ਅੱਗੇ ਵੀ ਕੀਤੀ ਜਾਊਗੀ ਇਹਨਾਂ ਦੋਸ਼ੀਆਂ ਤੋਂ ਜਿਹੜਾ ਮਨਜੋਤ ਸਿੰਘ ਲਾਡੀ ਆ ਉਹਦੇ ਤੇ ਪਹਿਲਾਂ ਵੀ ਐਨਡੀਪੀਐਸ ਦੇ ਤੇ ਰਾਤਾ ਕਤਲ ਵਗੈਰਾ ਦੇ ਸੰਗੀਨ ਧਰਾਵਾਂ ਦੇ ਮੁਕਦਮੇ ਦਰਜ ਨੇ ਤੇ ਅਸੀਂ ਹੋਰ ਵੀ ਜਿਹੜਾ ਅੱਗੇ ਇਹਨੂੰ ਐਕਸਪਲੋਰ ਕਰ ਰਹੇ ਹਾਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਗੋਲਡ ਹੀਟ ਲੋ ਗੈਂਗ ਨਾਲ ਸੰਬੰਧਿਤ ਹੋਰ ਵੀ ਕਿਹੜੇ ਗੁਰਗੇ ਆ ਜਿਹੜੇ ਇਸ ਏਰੀਆ ਚ ਆਪਰੇਟ ਕਰ ਰਹੇ ਤਾਂ ਕਿ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ